ਪਾਬੰਦੀ ਸ਼ੁਦਾ ਪੰਤਾਲੀ ਹਜ਼ਾਰ ਕੈਪਸੂਲਾਂ ਸਮੇਤ ਪੰਜ ਆਰੋਪੀ ਕਾਬੂ। ਸੂਬੇ ਦੀ ਆਪ ਸਰਕਾਰ ਵੱਲੋਂ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਲੋਕਾਂ ਖਿਲਾਫ ਥਾਣਾ ਮਮਦੋਟ ਦੀ ਪੁਲਿਸ ਨੇ ਪੰਜ ਵਿਅਕਤੀਆਂ ਨੂੰ ਪੰਤਾਲੀ ਹਜ਼ਾਰ ਪ੍ਰੈਗਾਬਲਿਨ ਕੈਪਸੂਲ ਤੇ ਇੱਕ ਕਾਰ ਸਮੇਤ ਕਾਬੂ ਕੀਤਾ ਹੈ। ਪੁਲਿਸ ਮੁਤਾਬਕ ਫੜੇ ਗਏ ਆਰੋਪੀਆਂ ਮਨਪ੍ਰੀਤ ਸਿੰਘ ਪੁੱਤਰ ਜੀਤ ਸਿੰਘ ਵਾਸੀ ਪਿੰਡ ਬੋੜੀਆਂ, ਰਮਨ ਸਿੰਘ ਪੁੱਤਰ ਪਿਸ਼ੰਬਰ ਸਿੰਘ ਵਾਸੀ ਪਿੰਡ ਕੱਲੇਵਾਲਾ, ਕੁਲਵੰਤ ਸਿੰਘ ਪੁੱਤਰ ਨੋਕ ਸਿੰਘ ਵਾਸੀ ਪਿੰਡ ਰਾਊਕੇ ਠਾੜ, ਗੁਰਵਿੰਦਰ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਪਿੰਡ ਨਾਨਕਪੁਰਾ ਥਾਣਾ ਮਮਦੋਟ, ਮਨਦੀਪ ਕੁਮਾਰ ਪੁੱਤਰ ਜਤਿੰਦਰ ਕੁਮਾਰ ਵਾਸੀ ਪਿੰਡ ਖਾਈ ਫੇਮੇਕੇ ਥਾਣਾ ਸਦਰ ਫਿਰੋਜ਼ਪੁਰ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਕਰਨ ਸ਼ਰਮਾ ਨੇ ਦੱਸਿਆ ਕਿ ਥਾਣਾ ਮਮਦੋਟ ਦੇ ਸਬ ਇੰਸਪੈਕਟਰ ਸੁਖਦੇਵ ਸਿੰਘ ਅਤੇ ਉਸ ਦੀ ਪੁਲਿਸ ਪਾਰਟੀ ਨਾਲ ਲੈ ਕੇ ਗਸ਼ਤ ਕਰਦੇ ਹੋਏ ਮਮਦੋਟ ਦੇ ਬੀਐਸਐਫ ਸੈਕਟਰ ਕੋਲ ਪੁੱਜੇ ਤਾਂ ਮੁਖਬਰ ਨੇ ਉਹਨਾਂ ਦੀ ਗੱਡੀ ਨੂੰ ਰੋਕ ਕੇ ਜਾਣਕਾਰੀ ਦਿੱਤੀ ਕਿ ਕੁਝ ਵਿਅਕਤੀ ਪ੍ਰੈਗਾਬਲਿਨ ਪਾਬੰਦੀਸ਼ੁਦਾ ਦਵਾਈਆਂ ਵੇਚਣ ਦਾ ਧੰਦਾ ਕਰਦੇ ਹਨ ਤੇ ਹੁਣ ਵੀ ਅਨਾ ਮਮਦੋਟ ਦੀ ਅਨਾਜ ਮੰਡੀ ਦੇ ਸ਼ੈੱਡ ਥੱਲੇ ਖੜੇ ਗਾਹਕਾਂ ਦੀ ਵੇਟ ਕਰ ਰਹੇ ਹਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਦਾਣਾ ਮੰਡੀ ਵਿਖੇ ਛਾਪੇਮਾਰੀ ਕਰਕੇ ਪੰਜ ਵਿਅਕਤੀਆਂ ਨੂੰ ਇੱਕ ਮਰੂਤੀ ਸਿਆਜ਼ ਕਾਰ ਨੰਬਰ ਡੀ ਐਲ ਜ਼ੀਰੋ ਇੱਕ ਸੀ ਆਰ ਅਠਤਾਲੀ ਜ਼ੀਰੋ ਪੰਜ ਸਮੇਤ ਕਾਬੂ ਕਰ ਲਿਆ, ਜਿਨ੍ਹਾਂ ਕੋਲ ਪੰਤਾਲੀ ਹਜ਼ਾਰ ਪ੍ਰੈਗਾਬਲਿਨ ਦੇ ਕੈਪਸੂਲ ਬਰਾਮਦ ਹੋਏ ਹਨ। ਵੱਡੀ ਰਿਕਵਰੀ ਕੀਤੀ ਗਈ ਹੈ। ਕਿੱਥੋਂ ਜਿਹੜੇ ਲੋਕ ਫੜੇ ਗਏ ਆ ਤੇ ਕਿੱਥੋਂ ਜਾ ਰਹੇ ਸੀਗੇ ਲੈ ਕੇ?
ਜੀ, ਅ, ਮਾਣਯੋਗ ਸੀਐਮ ਪੰਜਾਬ ਤੇ ਮਾਣਯੋਗ ਡੀਜੀਪੀ ਪੰਜਾਬ ਦੇ ਵੱਲੋਂ ਚਲਾਈ ਗਈ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਸੇ ਦੇ ਵਿੱਚ ਲਗਾਤਾਰ ਕਾਰਵਾਈ ਕਰਦਿਆਂ ਕੱਲ੍ਹ ਇੱਕ ਹੋਰ ਵੱਡੀ ਸਫਲਤਾ ਥਾਣਾ ਮਮਦੋਟ ਨੂੰ ਹਾਸਿਲ ਹੋਈ ਹੈ, ਜਿਸ ਵਿੱਚ ਕੱਲ੍ਹ ਮਾਣਯੋਗ ਐਸਐਸਪੀ ਫਿਰੋਜ਼ਪੁਰ ਦੀ ਇੰਸਟਰਕਸ਼ਨਸ ਤੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਅਸੀਂ ਐਕਸ਼ਨ ਕੀਤਾ, ਜੋ ਕਿ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਖਾਈ ਫੇਮੇਕੇ ਤੋਂ ਟੀ ਪੁਆਇੰਟ ਮਮਦੋਟ ਵੱਲ ਇੱਕ ਸ਼ੱਕੀ ਗੱਡੀ ਆ ਰਹੀ ਹੈ, ਜਿਸ ਵਿੱਚ ਕੁਝ ਵਿਅਕਤੀ ਜੋ ਕਿ ਪ੍ਰੈਗਾਬੈਲਿਨ ਕੈਪਸੂਲ, ਜੋ ਕਿ ਇੱਕ ਬੈਂਡ ਮੈਡੀਕਲ ਟੈਬਲੇਟ ਹੈ, ਉਸ ਦੀ ਵਿਕਰੀ ਕਰਨ ਪਿੰਡਾਂ ਵਿੱਚ ਸਪਲਾਈ ਕਰਨ ਜਾ ਰਹੇ ਨੇ। ਤੇ ਇਸੇ ਇਨਫੋਰਮੇਸ਼ਨ ਦੇ ਮਿਲਦਿਆਂ ਮਾਨਯੋਗ ਐਸਐਸਪੀ ਸਾਹਿਬ ਦੀ ਇੰਸਟਰਕਸ਼ਨਸ ਤੇ ਥਾਣਾ ਮਮਦੋਟ ਵਿੱਚ ਸਪੈਸ਼ਲ ਟੀਮ ਜੋ ਕਿ ਗਸ਼ਤ ਕਰ ਰਹੀ ਸੀ, ਜਿਹਨੂੰ ਸਬ ਇੰਸਪੈਕਟਰ ਸੁਖਦੇਵ ਸਿੰਘ ਲੀਡ ਕਰ ਰਹੇ ਸੀ, ਉਹਨਾਂ ਨੇ ਮੌਕੇ ਤੇ ਜਾ ਕੇ ਦਾਣਾ ਮੰਡੀ ਕੋਲੇ ਉਸ ਸ਼ੱਕੀ ਗੱਡੀ ਨੂੰ ਘੇਰਿਆ ਅਤੇ ਉਸ ਦੀ ਚੈਕਿੰਗ ਤੇ ਇਹ ਪਾਇਆ ਗਿਆ ਕਿ ਉਸ ਵਿੱਚ ਪੰਜ ਬੰਦੇ ਸੀਗੇ, ਜੋ ਕਿ ਜਿਨ੍ਹਾਂ ਦੇ ਨਾਮ ਹਨ ਮਨਦੀਪ ਕੁਮਾਰ, ਗੁਰਵਿੰਦਰ ਸਿੰਘ, ਕੁਲਵੰਤ ਸਿੰਘ, ਰਮਨ ਸਿੰਘ ਅਤੇ ਮਨਪ੍ਰੀਤ ਸਿੰਘ। ਇਹ ਸਾਰੇ ਖਾਈ ਫੇਮੇਕੇ ਅਤੇ ਗੁਰੂ ਹਰਸਹਾਇ ਇਲਾਕੇ ਦੇ ਨੇ। ਇਹ ਪ੍ਰੈਗਾਬੈਲਿਨ ਤਿੰਨ ਸੌ ਐਮ ਜੀ ਕੈਪਸੂਲ, ਜਿਹੜਾ ਕਿ ਡੀਸੀ ਫਿਰੋਜ਼ਪੁਰ ਦੇ ਆਰਡਰਾਂ ਤਹਿਤ ਬੈਨ ਹੈ, ਇੱਕ ਬੈਨ ਕੈਪਸੂਲ ਹੈ, ਉਸ ਦੀ ਵਿਕਰੀ ਕਰਨ ਪਿੰਡਾਂ 'ਚ ਜਾ ਰਹੇ ਸੀ ਤੇ ਵੱਖ-ਵੱਖ ਪਿੰਡਾਂ 'ਚ ਜਾਂ ਵੱਖ-ਵੱਖ ਮੈਡੀਕਲ ਸਟੋਰਸ ਤੇ ਇਸ ਦੀ ਸਪਲਾਈ ਕਰਨ ਇਹ ਪੰਜ ਬੰਦੇ ਜਾ ਰਹੇ ਸੀ। ਇਹਨਾਂ ਦੀ ਗੱਡੀ ਦੀ ਤਲਾਸ਼ੀ ਲੈਣ ਤੇ ਉਸ ਵਿੱਚੋਂ ਪ੍ਰੈਗਾਬੈਲਿਨ ਤਿੰਨ ਸੌ ਐਮ ਜੀ ਦੇ ਕੁੱਲ ਪੰਤਾਲੀ ਹਜ਼ਾਰ ਕੈਪਸੂਲ ਸਾਨੂੰ ਬਰਾਮਦ ਹੋਏ ਨੇ। ਤਾਂ ਇੱਕ ਇਹ ਬਹੁਤ ਵੱਡੀ ਸਫਲਤਾ ਹੈ। ਪ੍ਰੈਗਾਬੈਲਿਨ ਕੈਪਸੂਲ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਸ਼ੇ ਵਿਰੁੱਧ ਪੰਜਾਬ ਪੁਲਿਸ ਦੀ ਜਿਹੜੀ ਇੰਨੀ ਸਖਤੀ ਹੈਗੀ ਹੈ, ਉਸ ਵਿੱਚ ਹੁਣ ਹੈਰੋਇਨ ਦੀ ਵਿਕਰੀ ਆਲਮੋਸਟ ਖਤਮ ਹੈ। ਇੱਥੇ ਬਹੁਤ ਘੱਟ ਜਗ੍ਹਾ ਤੇ ਆਪਾਂ ਅ, ਦੇਖਦੇ ਹਾਂ ਕਿ ਅ, ਬਹੁਤ ਸਾਰੀ ਜਗ੍ਹਾ ਤੇ ਹੈਰੋਇਨ ਨਹੀਂ ਮਿਲ ਰਹੀ ਹੁਣ, ਤਾਂ ਕਰਕੇ ਜਿਹੜੇ ਐਡਿਕਟਸ ਨੇ ਉਹਨਾਂ ਨੂੰ ਇਸ ਅ, ਇਸ ਦਾ ਇੱਕ ਸਬਸਟੀਟਿਊਟ ਆਪਾਂ ਕਹਿ ਸਕਦੇ ਹਾਂ ਕਿ ਪ੍ਰੈਗਾਬੈਲਿਨ ਕੈਪਸੂਲ ਉਹ ਕੰਜ਼ਿਊਮ ਕਰਦੇ ਨੇ ਹੈਰੋਇਨ ਦਾ ਸਬਸਟੀਟਿਊਟ ਮੰਨ ਕੇ। ਹਾਲਾਂਕਿ ਉਹ ਵੀ ਬੈਨ ਹੈ ਡੀਸੀ ਫਿਰੋਜ਼ਪੁਰ ਸਾਹਿਬ ਦੇ ਆਰਡਰਾਂ ਤੋਂ, ਤੇ ਇਸ ਤੇ ਐਕਸ਼ਨ ਕਰਦੇ ਹਾਂ ਅਸੀਂ ਪੰਤਾਲੀ ਹਜ਼ਾਰ ਕੈਪਸੂਲ ਬਰਾਮਦ ਕੀਤੇ ਨੇ ਤੇ ਅਸੀਂ ਪਰਚਾ ਦਰਜ ਕੀਤਾ ਮਮਦੋਟ ਥਾਣੇ ਅੰਡਰ ਸੈਕਸ਼ਨ ਦੋ ਸੌ ਤੇਈ ਬੀਐਨਐਸ, ਜਿਸ ਵਿੱਚ ਪੰਜ ਬੰਦੇ ਗ੍ਰਿਫਤਾਰ ਨੇ ਤੇ ਪੰਤਾਲੀ ਹਜ਼ਾਰ ਪ੍ਰੈਗਾ ਕੈਪਸੂਲ ਬਰਾਮਦ।
ਇਸ
ਗੱਡੀ ਕਿਹੜੀ ਫੜੀ ਸਰ ਇਹਨਾਂ ਦੇ ਨਾਲ?
ਗੱਡੀ ਜੀ ਇਹਨਾਂ ਦੀ ਹੈਗੀ ਹੈ ਅ, ਚਿੱਟੇ ਕਲਰ ਦੀ ਵਾਈਟ ਸਿਆਜ਼ ਗੱਡੀ ਹੈ।
ਅੱਛਾ, ਕੋਈ ਸਲੋਗਨ ਵੀ ਲੱਗਾ?
ਹਾਂਜੀ, ਇਹਨਾਂ ਨੇ ਅ, ਜਿਵੇਂ ਕਿ ਸਾਨੂੰ ਅਸੀਂ ਦੇਖਿਆ, ਉਹ ਗੱਡੀ ਤੇ ਇਹਨਾਂ ਨੇ ਇੱਕ ਕਿਸਾਨ ਯੂਨੀਅਨ ਦਾ ਕਾਰਡ ਵੀ ਲਾਇਆ ਹੋਇਆ ਸੀ, ਤੇ ਇਹਨਾਂ ਦੀ ਪੁੱਛਗਿੱਛ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਇਸ ਕਿਸਾਨ ਯੂਨੀਅਨ ਦੇ ਕਾਰਡ ਨੂੰ ਮਿਸਯੂਜ਼ ਕਰਦੇ ਸੀਗੇ, ਕਦੇ ਟੋਲ ਤੋਂ ਟੈਕਸ ਬਚਾਉਣ ਲਈ ਜਾਂ ਕਦੇ ਪੁਲਿਸ ਦੀ ਚੈਕਿੰਗ ਤੋਂ ਬਚਣ ਲਈ। ਇਹ ਅਕਸਰ ਇਸ ਕਾਰਡ ਨੂੰ ਮਿਸਯੂਜ਼ ਕਰਦੇ ਸੀ।
ਇਹ ਸਰ ਪਤਾ ਲੱਗਾ ਵੀ ਕਿੱਥੋਂ ਇੰਨੀ ਹੈਵੀ ਮਾਤਰਾ 'ਚ ਲਿਆ ਕੇ ਨ- ਕੈਪਸੂਲ ਵੇਚ ਰਹੇ ਨੇ?
ਇਹਨਾਂ ਦੀ ਪੁੱਛਗਿੱਛ ਮੁਤਾਬਕ ਹੁਣ ਤੱਕ ਇਹ ਸਾਹਮਣੇ ਆਇਆ ਕਿ ਇਹ ਅ, ਬਾਹਰਲੀ ਸਟੇਟਸ ਤੋਂ ਲੈ ਕੇ ਆਉਂਦੇ ਨੇ ਇਹ ਕੈਪਸੂਲ ਮੈਨੂਫੈਕਚਰਿੰਗ ਕੰਪਨੀਆਂ ਤੋਂ, ਤੇ ਇੱਥੇ ਪੰਜਾਬ 'ਚ ਆ ਕੇ ਪਿੰਡਾਂ 'ਚ ਇਹਦੀ ਵਿਕਰੀ ਕਰਦੇ ਨੇ, ਜੋ ਕਿ ਗੈਰ ਕਾਨੂੰਨੀ ਹੈ ਕਿਉਂਕਿ ਇਹ ਕੈਪਸੂਲ ਨੂੰ ਬੈਨ ਕੀਤਾ ਹੋਇਆ ਹੈ।
ਇਹਨਾਂ ਦੇ ਕੋਈ ਮੈਡੀਕਲ ਵੀ ਹੈ ਜਾਂ ਕਿ ਵੈਸੇ ਹੀ ਇਹ ਲਿਆ ਕੇ ਲੋਕਾਂ ਨੂੰ ਸਪਲਾਈ ਕਰਦੇ ਸੀਗੇ?
ਜੀ, ਇਹਨਾਂ ਚੋਂ ਇੱਕ ਅ, ਜੋ ਕਿ ਮਨਦੀਪ ਕੁਮਾਰ ਹੈ, ਵਾਸੀ ਫ- ਖਾਈ ਫੇਮੇ ਕੇ, ਇਸ ਦੀ ਮੈਡੀਕਲ ਦੀ ਵੀ ਦੁਕਾਨ ਹੈ, ਜੈਨਿਥ ਮੈਡੀਕੋਜ਼ ਨਾਮ ਦੀ ਦੁਕਾਨ ਹੈ ਖਾਈ ਫੇਮੇ ਕੇ 'ਚ, ਤੇ ਇਸ ਨੇ ਦੱਸਿਆ ਕਿ ਅਕਸਰ ਇਹ ਪ੍ਰੈਗਾਬੈਲਿਨ ਦੇ ਕੈਪਸੂਲ ਦੀ ਵਿਕਰੀ ਕਰਦੇ ਆ ਭਾਰੀ ਮਾਤਰਾ 'ਚ ਮੰਗਾ ਕੇ।
ਕੋਈ ਅੱਗੇ ਵੀ, ਪਹਿਲੇ ਵੀ ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਮਾਮਲਾ ਦਰਜ ਹੈਗਾ?
ਉਹ ਜੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹਜੇ ਮਾਮਲਾ ਤਾਂ ਕੋਈ ਦਰਜ ਨਹੀਂ ਹੈ, ਪਰ ਹੋਰ ਇਹਨਾਂ ਦੇ ਕੀ ਲਿੰਕ ਨੇ ਜਾਂ ਹੋਰ ਵੀ ਨਸ਼ੇ ਵਾਲੇ ਕੈਪਸੂਲ ਨਾਲ ਕੀ ਲਿੰਕ ਨੇ, ਉਹ ਜਲਦੀ ਸਾਹਮਣੇ ਲਿਆਏ ਜਾਣਗੇ।